ਨੇ ਲੁੱਟ ਹੈ ਮਚਾਈ, ਜਾ ਕੇ ਮਾਲਕਾਂ ਦੇ ਕੋਲ ਕਿਸੇ ਚੁਗਲੀ ਲਗਾਈ। ਪਾਈ
ਪਾਈ ਦਾ ਹਿਸਾਬ ਪੂਰਾ ਹੋ ਗਿਆ, ਹੋ ਗਿਆ ਨਾ ਨਵਾਬ ਕੋਲੋਂ ਬੋਲਿਆ। ਉਹ ਤੇਰੇ ਤੋਂ ਬਗੈਰ ਬਾਬਾ ਨਾਨਕਾ, ਉਹ ਤੇਰਾ ਤੇਰਾ ਕਿਸੇ ਨੇ ਨਾ ਤੋਲਿਆ। ਉਹ ਤੇਰੇ ਤੋਂ ਬਗੈਰ ਬਾਬਾ ਨਾਨਕਾ, ਉਹ ਤੇਰਾ ਤੇਰਾ ਕਿਸੇ ਨੇ ਨਾ ਤੋਲਿਆ।
ਉਹ ਸੱਚ ਝੂਠ ਦੀ ਕਚਹਿਰੀ ਵਿੱਚ ਹੋਈ ਸੁਣਵਾਈ।
ਉਹ ਸੱਚ ਝੂਠ ਦੀ ਕਚਹਿਰੀ ਵਿੱਚ ਹੋਈ ਸੁਣਵਾਈ।
ਉਹ ਪਾ ਕੇ ਨੀਵੀਆਂ ਜੋ ਭੱਜੇ ਜਿੰਨਾ ਤੂੰ ਮਤ ਲਗਾਈ।
ਉਹ ਪਾ ਕੇ ਨੀਵੀਆਂ ਭੱਜੇ ਜਿੰਨਾ ਤੋਂ ਮਤ ਲਗਾਈ।
ਉਹ ਸਿਰ ਸ਼ਰਮ ਦੇ ਨਾਲ ਝੁਕੇ ਸਭ ਦੇ, ਖਿਲਾਫ ਸੀ ਜੋ ਬੋਲਿਆ।
ਉਹ ਨਾਨਕ ਤੇਰੇ ਤੋਂ ਬਗੈਰ ਬਾਬਾ ਨਾਨਕਾ,
ਤੇਰਾ ਤੇਰਾ ਕਿਸੇ ਨੇ ਨਾ ਤੋਲਿਆ।
ਉਹ ਤੇਰੇ ਤੋਂ ਬਗੈਰ ਬਾਬਾ ਨਾਨਕਾ, ਉਹ ਤੇਰਾ ਤੇਰਾ ਕਿਸੇ ਨੇ ਨਾ ਤੋਲਿਆ।
ਜਾ ਕੇ ਤਕੜੀ ਤੂੰ ਬਾਬਾ ਸੱਚ ਖੰਡ ਚੋਂ ਲੈ ਆਇਆ।
ਉਹ ਜਾ ਕੇ ਤੱਕੜੀ ਉਹ ਬਾਬਾ ਸੱਚ ਖੰਡ ਚੋਂ ਲੈ ਆਇਆ।
ਉਹ ਇੱਕੇ ਵੱਟੇ ਨਾਲ ਤੋਲੇ, ਨਾ ਕੋਈ ਹੋਰ ਵੱਟਾ ਪਾਇਆ।
ਉਹ ਇੱਕੋ ਵੱਟੇ ਨਾਲ ਤੋਲੇ, ਨਾ ਕੋਈ ਹੋਰ ਵੱਟਾ ਪਾਇਆ।
ਲੈ ਕੇ ਝੋਲੀਆਂ ਨਸੀਬਾਂ ਵਾਲੇ ਭਰ ਕੇ, ਰਹਿਮਤਾਂ ਦਾ ਹੱਟ ਜਦੋਂ ਖੋਲਿਆ।
ਉਹ ਤੇਰੇ ਤੋਂ ਬਗੈਰ ਬਾਬਾ ਨਾਨਕਾ, ਉਹ
ਤੇਰਾ ਤੇਰਾ ਕਿਸੇ ਨੇ ਨਾ ਤੋਲਿਆ।
ਉਹ ਤੇਰੇ ਤੋਂ ਬਗੈਰ ਬਾਬਾ ਨਾਨਕਾ, ਉਹ ਤੇਰਾ ਤੇਰਾ ਕਿਸੇ ਨੇ ਨਾ ਤੋਲਿਆ।
ਸਦਾ ਵਾਹਿਗੁਰੂ ਵਾਹਿਗੁਰੂ ਜਾਪ ਕਰੀਏ, ਸੱਚਾ ਵਾਹਿਗੁਰੂ ਸਦਾ ਹੈ ਨਾਲ ਭਾਈ। ਚਰਨ ਬਾਬੇ ਦੇ ਕਦੇ ਵਿਸਾਰੀਏ ਨਾ, ਸਦਾ ਰੱਖੀਏ ਨਾਲ ਧਿਆਨ ਭਾਈ। ਕਲੂ ਕਾਲ ਅੰਦਰ ਪਹਿਰਾ ਗੁਰਾਂ ਦਾ ਏ, ਰੂਪ ਧਾਰਿਆ ਆਪ ਕਰਤਾਰ ਭਾਈ। ਜਿਹਦੀ ਕਿਤੇ ਮੁਰਾਦ ਨਾ ਹੋਵੇ ਪੂਰੀ, ਸੱਚਾ ਵਾਹਿਗੁਰੂ ਕਰੇ ਪੂਰਾ ਸਵਾਲ ਭਾਈ। ਤੇਰੇ
ਤੋਂ ਬਗੈਰ ਬਾਬਾ ਨਾਨਕਾ, ਉਹ ਤੇਰਾ ਤੇਰਾ ਕਿਸੇ ਨੇ ਨਾ ਤੋਲਿਆ। ਉਹ ਤੇਰੇ ਤੋਂ ਬਗੈਰ ਗੁਰੂ ਨਾਨਕਾ, ਉਹ ਤੇਰਾ ਤੇਰਾ ਕਿਸੇ ਨੇ ਨਾ ਤੋਲਿਆ।
ਉਹ ਲੋਕੀ ਪੂਜਦੇ ਨੇ ਥਾਵਾਂ ਪੈਰ ਜਿੱਥੇ ਜਿੱਥੇ ਪਾਏ।
ਉਹ ਲੋਕੀ ਪੂਜਦੇ ਉਹ ਥਾਵਾਂ ਪੈਰ ਜਿੱਥੇ ਜਿੱਥੇ ਪਾਏ।
ਭਾਗ ਸੁੱਤੇ ਸੁਲਤਾਨਪੁਰ ਪਿੰਡ ਦੇ ਜਗਾਏ।
ਭਾਗ ਸੁੱਤੇ ਸੁਲਤਾਨਪੁਰ ਪਿੰਡ ਦੇ ਜਗਾਏ।
ਉਹ ਲੈ ਕੇ ਝੋਲੀਆਂ ਨਸੀਬਾਂ ਵਾਲੇ ਭਰ ਕੇ, ਉਹ ਰਹਿਮਤਾਂ ਦਾ ਹੱਥ ਜਦੋਂ ਖੋਲਿਆ।
ਉਹ ਤੇਰੇ ਤੋਂ ਬਗੈਰ ਬਾਬਾ ਨਾਨਕਾ, ਉਹ ਤੇਰਾ ਤੇਰਾ ਕਿਸੇ ਨੇ ਨਾ ਤੋਲਿਆ।
ਤੇਰੇ ਤੋਂ ਬਗੈਰ ਗੁਰੂ ਨਾਨਕਾ,
ਉਹ ਤੇਰਾ ਤੇਰਾ ਕਿਸੇ ਨੇ ਨਾ ਤੋਲਿਆ।
ਤੇਰੇ ਤੋਂ ਬਗੈਰ ਬਾਬਾ ਨਾਨਕਾ,
ਉਹ ਤੇਰਾ ਤੇਰਾ ਕਿਸੇ ਨੇ ਨਾ ਤੋਲਿਆ। ਵਾਹਿਗੁਰੂ।